ਵੀਰੋ, ਸਤਿ ਸ਼੍ਰੀ ਅਕਾਲ ਜੀ, ਮੈਂ ਚਰਨਜੀਤ ਸਵਾਗਤ ਕਰਦਾ ਸਾਰਿਆਂ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਵੀਰੋ, ਬਾਈ ਛੱਬੀ ਤਵੀਆਂ, ਹਾਈਡ੍ਰੋਲਿਕ ਟ੍ਰਿਪਲ ਐਕਸ਼ਨ ਮਾਡਲ, ਜਿੰਦਰਾ ਤੇ ਕਰਾਹਾ ਤੇ ਸਤਾਰਾਂ ਹਲ ਸੁਹਾਗਾ ਵੀ ਆ ਗੱਡੀ 'ਚ ਲੋਡ ਹੋਣੇ ਆ। ਬਾਈ ਉਹਨੇ ਤਰਨ ਤਾਰਨ ਜ਼ਿਲ੍ਹੇ ਤੋਂ ਆਏ ਨੇਗੇ, ਸਰਦਾਰ ਸਿਮਰਜੀਤ ਸਿੰਘ ਚੇਅਰਮੈਨ ਤੇ ਉਹਨਾਂ ਦੇ ਭਤੀਜੇ ਆਕਾਸ਼ ਸਰਪੰਚ ਪਿੰਡ ਭੈਣੀ ਮੱਸਾ ਸਿੰਘ ਤੇ ਪਿੰਡ ਆਪਣਾ ਭਿੱਖੀਵਿੰਡ, ਜ਼ਿਲ੍ਹਾ ਤਰਨਤਾਰਨ। ਸੋ ਉਹਨਾਂ ਨੇ cultivator ਤੇ ਆਪਣੇ ਕਰਾਹਾ ਸੱਤ ਤੋਂ ਅੱਠ ਤਕਰੀਬਨ ਇੰਪਲੀਮੈਂਟਸ ਬੁੱਕ ਕਰਾਏ ਸੀਗੇ। ਸੋ ਅੱਜ ਲੈਣ ਆਏ ਨੇਗੇ, ਲੋਡ ਹੋਣ ਲੱਗਿਆ ਆਗੇ। ਆਪਾਂ ਡਿਟੇਲ ਨਾਲ ਜਾਣਕਾਰੀ ਦਿੰਨੇ ਆਗੇ। ਇਹ ਤਵੀਆਂ ਨੇਗੀਆਂ ਛੱਬੀ ਟ੍ਰਿਪਲ ਐਕਸ਼ਨ ਹਾਈਡ੍ਰੋਲਿਕ ਮਾਡਲ, ਇਹਦੇ ਵਿੱਚ ਸੈਂਟਰ ਬੈਰਿੰਗ ਪਾਏ ਆਗੇ, ਤਵੇ ਹਿੱਪੋ ਦੇ ਪਾਏ ਆ ਤੇ ਸਾਈਡ ਤੇ ਵੀ ਟਾਇਰ ਲੱਗ ਜਾਂਦੇ ਆ, ਬੈਕ ਤੇ ਵੀ ਟਾਇਰ ਲੱਗ ਜਾਂਦੇ ਆ। ਇਹਦੇ ਆਪਾਂ ਕਿਤੇ ਵੀ ਧੂਰਾ ਲੰਮਾ ਨਹੀਂ ਪਾਇਆ, ਸੈਂਟਰ 'ਚ ਬੈਰਿੰਗ ਪਾਏ ਨੇਗੇ। ਸੈਂਟਰ ਦੇ ਵਿੱਚ ਗਨ ਮੈਟਲ ਦਾ ਬੁਸ਼ ਪਾਇਆ ਹੈਗਾ। ਫੁੱਲੀ ਲੋਡਡ ਟੌਪ ਮਾਡਲ ਆਪਾਂ ਤਵੀਆਂ ਦਾ ਸੈੱਟ ਰੈਡੀ ਕੀਤਾ। ਤਿੰਨ ਸੌ ਸੱਠ ਡਿਗਰੀ ਜਿੰਦਾ ਰੈਡੀ ਕੀਤਾ ਗਾ, ਜਿਹੜਾ ਵੱਟ ਨਾਲ ਮਿੱਟੀ ਲਾਉਣ ਦਾ, ਵੱਟ ਛਾਂਗ ਦਿੰਦਾ, ਸਾਰੇ ਕੰਮ ਹੀ ਕਰ ਦਿੰਦਾ ਗਾ। ਕੰਧ ਨਾਲ ਵੱਟ ਪਾਉਣੀ, ਕੰਧ ਨਾਲ ਵੱਟ ਪਾਉਣ ਦਾ। ਪਿੱਛੇ ਵਾਈਪਰ ਲੱਗਿਆ, ਖਾਲੀ ਨਹੀਂ ਪਾਊਗਾ, ਜਿਹੜੀ ਲਾਈਨ ਹੋਊਗੀ ਉਹਦੇ ਉੱਤੇ ਮਿੱਟੀ ਮੋੜੀ ਜਾਊਗਾ। ਇੱਕ ਸਟੈਪ ਫਲਾਇਰ, ਇਹ ਪਲਾਰੀ ਖਿਲਾਰਨ ਵਾਲਾ ਜੀ, ਇਹ ਵੀ ਨਾਲ ਰੈਡੀ ਕੀਤਾ ਗਾ। ਨੌ ਫੁੱਟਾ ਸਿੰਪਲ ਕਰਾਇਆ, ਤਿਆਰ ਕਰਾਇਆ, ਦੋਨਾਂ ਪਾਸੇ ਪੈਂਦਾ ਗਾ, ਹੈਵੀ ਡਿਊਟੀ। ਤੇ ਐਚ ਅੱਸੀ ਤੇਈ ਮਾਡਲ ਤੇਰਾਂ ਤੋਂ ਸਤਾਰਾਂ cultivator ਤਿਆਰ ਕਰਾਏ ਨੇਗੇ। ਜੌਂਡੀਅਰ ਚੁਰੰਜਾ ਜ਼ੀਰੋ ਪੰਜ ਇਹਨਾਂ ਕੋਲ, ਨਾਲ ਟਾਇਰ ਵੀ ਲੱਗਿਆ ਸਾਈਡਾਂ ਤੇ। ਤੇ ਇੱਕ ਸੁਹਾਗਾ ਤੇਰਾਂ ਫੁੱਟਾ ਲੋਡ ਕੀਤਾ ਗਾ, ਉਹ ਆਪਾਂ ਗੱਡੀ ਦੇ ਵਿੱਚ ਹੀ ਲੋਡ ਪਿਆ ਗਾ। ਇਹ ਲੋਡ ਹੋਣੇ ਆ ਗੱਡੀ। ਇਹ ਤੇਰਾਂ ਫੁੱਟਾ ਸੁਹਾਗਾ ਦੇਸੀ ਕਿੱਕਰ ਦਾ ਜੀ। ਬਾਕੀ ਤੁਹਾਨੂੰ ਵੀ ਕਿਸੇ ਤਰ੍ਹਾਂ ਦੇ ਇੰਪਲੀਮੈਂਟਸ ਚਾਹੀਦੇ ਆ, ਤਕਰੀਬਨ ਬੁਕਿੰਗ ਸਾਡੀ ਹੁਣ ਮਹੀਨੇ ਤੋਂ ਪਲੱਸ ਹੋ ਚੁੱਕੀ ਆਗੀ। ਕਾਲ ਕਰਕੇ ਜਾਂ ਤੁਸੀਂ ਵਿਜ਼ਿਟ ਕਰਨਾ ਬਰਨਾਲਾ ਸ਼ਹਿਰ ਦੇ ਵਿੱਚ ਨੇੜੇ ਆ ਸਾਡੀ ਕਾਲਜ, ਤੁਸੀਂ ਆ ਕੇ ਬੁੱਕ ਕਰਾ ਸਕਦੇ ਹੋਗੇ, ਕਿਉਂਕਿ ਸੀਜ਼ਨ ਸਿਰ ਤੇ ਆ ਬਿਲਕੁਲ ਹਨਾ। ਪਹਿਲਾਂ ਪਹਿਲਾਂ ਬੁੱਕ ਕਰਾ ਲਓ ਜਿਨ੍ਹਾਂ ਨੂੰ ਲੋੜ ਆ ਵੀਰਾਂ ਨੂੰ, ਮੈਂ ਬਾਰ-ਬਾਰ ਇਹੀ ਕਹਿਣਾ ਹੁੰਦਾ ਵੀਡੀਓ ਦੇ ਵਿੱਚ। ਸੋ ਤੁਹਾਨੂੰ ਕਿਵੇਂ ਲੱਗੇ ਸੰਦ ਸਾਰੇ ਇੰਪਲੀਮੈਂਟਸ, ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟਸ 'ਚ ਦੱਸਿਓ ਸਾਨੂੰ। ਬਹੁਤ ਬਹੁਤ ਧੰਨਵਾਦ ਜੀ।